ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਖੀ ਸਰਦਾਰ ਭਵਰਤਨ ਸਿੰਘ ਨਾਲ ਹੋਈ। ਬਾਬਾ ਜੀ ਨਾਨਕਸਰ ਬਿਰਾਜਮਾਨ ਹਨ। ਹਜ਼ੂਰ ਦੇ ਚਰਨਾਂ ਵਿੱਚ ਜੋ ਵੀ ਆਉਂਦਾ ਹੈ, ਸੰਸੇ ਰੂਪੀ ਕਲਪਨਾ ਦੂਰ ਕਰਕੇ ਜਾਂਦਾ ਹੈ। ਇੱਕ ਦਿਨ ਸਰਦਾਰ ਹਾਕਮ ਸਿੰਘ ਤੇ ਇਹਨਾਂ ਦੇ ਘਰੋਂ ਤੇ ਇਹਨਾਂ ਦੀ ਬੀਬੀ ਅਜੀਤ ਕੌਰ ਨਾਨਕਸਰ ਆ ਰਹੇ ਸਨ ਕਿ ਰੇਲਵੇ ਲਾਈਨ ਪਰ ਬਾਬਾ ਜੀ ਸੈਰ ਕਰਦੇ ਹੋਏ ਰਸਤੇ ਵਿੱਚ ਹੀ ਮਿਲ ਗਏ। ਇਹਨਾਂ ਨੇ ਹਜ਼ੂਰ ਨੂੰ ਮੱਥਾ ਟੇਕਿਆ। ਬਾਬਾ ਜੀ ਨੇ ਮਿਹਰ ਭਰੀ ਦ੍ਰਿਸ਼ਟੀ ਨਾਲ ਤੱਕਿਆ। ਪੁਰਾਣਾ ਸੰਗੀ ਸਮਝ ਕੇ ਜੀ ਆਇਆਂ ਕਿਹਾ ਤੇ ਬਚਨ ਕਰਨ ਲੱਗ ਗਏ। ਬੀਬੀ ਅਜੀਤ ਕੌਰ ਦੇ ਕੁੱਛੜ ਛੇ ਕੁ ਮਹੀਨੇ ਦਾ ਬੱਚਾ ਸੀ। ਉਸਨੇ ਭੁੰਜੇ ਬਿਠਾ ਦਿੱਤਾ ਤੇ ਆਪ ਬਚਨ ਸੁਣਨ ਲੱਗ ਪਈ। ਹਜ਼ੂਰ ਨੇ ਬੱਚੇ ਵੱਲ ਤੱਕਿਆ ਤੇ ਕਿਹਾ, ਬੱਚੇ ਨੂੰ ਚੁੱਕ ਲਓ, ਭੁੰਜੇ ਨਾ ਬਿਠਾਓ। ਹੁਣ ਮੌਕਾ ਦੇਖ ਕੇ ਹਾਕਮ ਸਿੰਘ ਨੇ ਬੇਨਤੀ ਕੀਤੀ, ਪਾਤਸ਼ਾਹ, ਇਸ ਬੱਚੇ ਦਾ ਪਿਤਾ ਬੜਾ ਵਹਿਮੀ ਹੈ ਤੇ ਉਸਨੇ ਕਿਸੇ ਪੰਡਤ ਕੋਲੋਂ ਬੱਚੇ ਦਾ ਟੇਵਾ ਲਵਾਇਆ ਹੈ ਤੇ ਜੋਤਸ਼ੀ ਨੇ ਕਿਹਾ ਹੈ ਕਿ ਇਸ ਬੱਚੇ ਨੂੰ ਤਿੰਨ ਵਰ੍ਹਿਆਂ ਦੀ ਉਮਰ ਵਿੱਚ ਸੱਟ ਵੱਜੇਗੀ, ਜਿਸ ਨਾਲ ਅੱਵਲ ਤਾਂ ਮਰ ਜਾਏਗਾ, ਪਰ ਜੇ ਕਿਸੇ ਕਾਰਨ ਬਚ ਜਾਵੇ ਤਾਂ ਇਸ ਦੀ ਖੱਬੀ ਅੱਖ ਮਾਰੀ ਜਾਵੇਗੀ ਅਤੇ ਵੱਡਾ ਹੋ ਕੇ ਸ਼ਰਾਬੀ ਕਬਾਬੀ ਬਹੁਤ ਹੋਵੇਗਾ ਔਰ ਕੁਲ ਨੂੰ ਦਾਗ ਲਾਵੇਗਾ। ਪਾਤਸ਼ਾਹ, ਇਸ ਤੇ ਮਿਹਰ ਕਰੋ। ਹੁਣ ਬਾਬਾ ਜੀ ਨੇ ਕਿਹਾ, ਬੇਦ ਕਤੇਬ ਕਹੋ ਮਤ ਝੂਠੇ, ਝੂਠਾ ਜੋ ਨਾ ਵਿਚਾਰੇ। ਭਾਵ ਚਾਰੇ ਵੇਦ, ਅਠਾਰਾਂ ਪੁਰਾਣ, ਨੌ ਸਿਮਰਤੀਆਂ ਜੋ ਪਿਛਲੇ ਅਵਤਾਰਾਂ ਨੇ ਉਚਾਰਨ ਕੀਤੇ ਹਨ, ਇਹ ਸਭ ਝੂਠੇ ਨਹੀਂ ਹਨ। ਝੂਠਾ ਵੋ ਹੈ ਜੋ ਵਿਚਾਰ ਨਹੀਂ ਕਰਦਾ। ਤਿਵੇਂ ਹੀ ਚੌਦਾਂ ਵਿੱਦਿਆ ਹਨ, ਜਿਨ੍ਹਾਂ ਵਿੱਚੋਂ ਇੱਕ ਜੋਤਿਸ਼ ਵਿੱਦਿਆ ਵੀ ਹੈ ਔਰ ਦਿਨ ਦਿਹਾੜ, ਥਿੱਤ ਵਾਰ, ਬਾਰਾਂ ਰਾਸ਼ੀ, ਲਗਨ ਆਦਿ ਜੋਤਿਸ਼ ਵਿੱਦਿਆ ਨਾਲ ਮਿਲਦੇ ਹਨ। ਪਰ ਇਹਨਾਂ ਦੇ ਅਦਲਾ ਬਦਲੀ ਦੇ ਸਾਧਨ ਪਿਛਲੇ ਯੁੱਗਾਂ ਦੇ ਹੋਰ ਸਨ ਅਤੇ ਹੁਣ ਇਸ ਕਲਯੁੱਗ ਦੇ ਵਿੱਚ ਨਾਮ ਜਪਣ ਦਾ ਸਾਧਨ ਹੈ। ਸਰਬ ਰੋਗ ਕਾ ਔਖਦ ਨਾਮ ਅਥਵਾ ਨਾਮ ਤੁਲ ਕਛ ਅਵਰ ਨ ਹੋਏ। ਯਥਾ ਇੱਛਾ ਪੁਰਖ ਸੁਖਦਾਤਾ ਹਰ ਜਾ ਕੇ ਵਸ ਹੈ ਕਾਮਧੇਨਾ। ਭਾਵ ਜੋ ਕੁਝ ਜੋਤਸ਼ੀ ਨੇ ਆਪਣੀ ਵਿੱਦਿਆ ਅਨੁਸਾਰ ਕਿਹਾ ਹੈ, ਉਹ ਵੀ ਠੀਕ ਹੈ, ਪਰ ਨਾਮ ਦੀ ਤਾਕਤ ਨਾਲ ਅਦਲਾ ਬਦਲੀ ਵੀ ਹੋ ਜਾਂਦੀ ਹੈ। ਹੁਣ ਬੇਨਤੀ ਕੀਤੀ, ਪਾਤਸ਼ਾਹ, ਆਪ ਜੀ ਸੁਮੱਤ ਬਖਸ਼ੋ, ਜਿਸ ਤਰ੍ਹਾਂ ਦੁੱਖ ਕੱਟਿਆ ਜਾਵੇ ਤੇ ਸੁੱਖ ਦੀ ਪ੍ਰਾਪਤੀ ਹੋਵੇ। ਹੁਣ ਬਾਬਾ ਜੀ ਨੇ ਬਚਨ ਕੀਤਾ, ਮਰਿਆਦਾ ਨਾਲ ਪਾਠ ਕਰ ਤੇ ਬੱਚੇ ਨੂੰ ਕੁਸੰਗਤ ਵਿੱਚੋਂ ਬਚਾਈ ਰੱਖਣਾ ਤੇ ਆਪਣਾ ਵੀ ਨਿਤਨੇਮ ਪੱਕਾ ਕਰੋ ਤੇ ਵਧਾ ਵੀ ਦਿਓ। ਅੱਗੋਂ ਸਤ ਬਚਨ ਕੀਤਾ। ਹੁਣ ਬਾਬਾ ਜੀ ਵੀ ਅੰਦਰ ਆਪਣੇ ਆਸਣ ਪਰ ਚਲੇ ਗਏ। ਸਮਾਂ ਮਿਲਣ ਤੇ ਬਾਬਾ ਜੀ ਦੇ ਦਰਸ਼ਨ ਕਰਨ ਆਉਂਦੇ ਰਹੇ। ਸਮੇਂ ਅਨੁਸਾਰ ਜਦੋਂ ਤਿੰਨ ਸਾਲ ਦਾ ਬੱਚਾ ਹੋ ਗਿਆ ਤਾਂ ਇੱਕ ਦਿਨ ਪੌੜੀਆਂ ਤੋਂ ਡਿੱਗ ਪਿਆ ਤੇ ਰਿੜਦਾ ਰਿੜਦਾ ਹੇਠਾਂ ਆ ਗਿਆ, ਮੱਥਾ ਪਾਟ ਗਿਆ। ਉਸ ਵੇਲੇ ਡਾਕਟਰ ਪਾਸ ਚੁੱਕ ਕੇ ਲੈ ਗਏ। ਉਸਨੇ ਦੋ ਇੰਚ ਮੱਥੇ ਵਿੱਚ ਟਾਂਕੇ ਲਾ ਕੇ ਪੱਟੀ ਕਰ ਦਿੱਤੀ ਤੇ ਕਿਹਾ, ਇਸ ਦੀ ਅੱਖ ਪਤਾ ਨਹੀਂ ਕਿਵੇਂ ਬਚ ਗਈ ਹੈ। ਹੁਣ ਜੋਤਸ਼ੀ ਦੀ ਗੱਲ ਵੀ ਯਾਦ ਆਈ।
ਕਿ ਉਸ ਦੀ ਵਿੱਦਿਆ ਵੀ ਸੱਚੀ ਹੈ ਤੇ ਬਾਬਾ ਜੀ ਦਾ ਵੀ ਸ਼ੁਕਰਾਨਾ ਕੀਤਾ ਤੇ ਸੁਰਤੀ ਨਾਲ ਮੱਥਾ ਟੇਕਿਆ ਕਿ ਧੰਨ ਬਾਬਾ ਜੀ, ਜਿਨ੍ਹਾਂ ਨੇ ਸੂਲੀ ਤੋਂ ਸੂਲ ਬਣਾ ਦਿੱਤੀ। ਅਪੁਸ਼ਟ ਬਾਤ ਤੇ ਭਈ ਸਿਦਰੀ ਦੂਤ ਦੁਸ਼ਟ ਸਜਣਈ, ਭਾਵ ਕਿ ਸਭ ਤਰ੍ਹਾਂ ਕਰਕੇ ਇਸ ਦੁੱਖ ਦੀ ਨਿਵਰਤੀ ਕੀਤੀ ਹੈ। ਹੁਣ ਬਾਬਾ ਜੀ ਦੇ ਸਾਰੇ ਪਰਿਵਾਰ ਦੀ ਸ਼ਰਧਾ ਪਰਪੱਕ ਹੋ ਗਈ ਤੇ ਸਮੇਂ ਅਨੁਸਾਰ ਠਾਠ ਵਿੱਚ ਵਿੱਤ ਅਨੁਸਾਰ ਸੇਵਾ ਸਿਮਰਨ ਕਰਦੇ ਰਹੇ ਤੇ ਜਦੋਂ ਵੀ ਨਿਤਨੇਮ ਕਰਨਾ ਉਦੋਂ ਹੀ ਅਰਦਾਸ ਕਰਨੀ ਕਿ ਪਾਤਸ਼ਾਹ ਕੁਸੰਗਤ ਤੋਂ ਬਚਾਈਂ, ਨਿਤਨੇਮ ਵਿੱਚ ਲਾਈਂ, ਆਪਣੀ ਸੇਵਾ ਨਾ ਛੁਡਾਈਂ ਤੇ ਡੋਲਣ ਤੋਂ ਬਚਾਈਂ। ਇਸ ਤਰ੍ਹਾਂ ਅਰਦਾਸ ਕਰਦੇ ਹਨ। ਹੁਣ ਬਾਬਾ ਜੀ ਨੇ ਵੀ ਆਪਣੇ ਬਚਨ ਦੀ ਪਾਲਣਾ ਕਰਦਿਆਂ ਐਸੀ ਮਿਹਰ ਕੀਤੀ ਕਿ ਬੱਚੇ ਨੇ ਡਾਕਟਰੀ ਦੀ ਪੜ੍ਹਾਈ ਕੀਤੀ। ਇੰਡੀਅਨ ਏਅਰ ਫੋਰਸ ਵਿੱਚ ਲੱਗ ਕੇ ਵੀ, ਮਿਲਟਰੀ ਵਿੱਚ ਹੁੰਦਿਆਂ ਵੀ ਸ਼ਰਾਬ ਮੀਟ ਨਹੀਂ ਵਰਤਿਆ। ਇਹ ਸਭ ਬਾਬਾ ਜੀ ਦੀ ਕਿਰਪਾ ਹੈ, ਕਿਉਂਕਿ ਬਾਬਾ ਜੀ ਨੇ ਬਚਨ ਕੀਤਾ ਕਿ ਬੱਚਿਆਂ ਨੂੰ ਕੁਸੰਗਤ ਤੋਂ ਬਚਾਓ। ਕੁਸੰਗਤ ਤੋਂ ਬਚਾਉਣ ਦਾ ਇੱਕੋ ਹੀ ਤਰੀਕਾ ਹੈ ਕਿ ਆਪ ਵੀ ਕੁਸੰਗਤ ਦੇ ਨੇੜੇ ਨਾ ਜਾਵੇ ਤੇ ਬੱਚਿਆਂ ਤੇ ਵੀ ਕੰਟਰੋਲ ਕਰੇ। ਅੱਜ ਕੱਲ੍ਹ ਆਮ ਲੋਕ ਗੁਰਦੁਆਰੇ ਜਾਂ ਸਤਸੰਗ ਵਿੱਚ ਅਤੇ ਕੀਰਤਨ ਵਿੱਚ ਸੰਤਾਂ ਪਾਸ ਜਾਣਾ ਹੋਵੇ ਤਾਂ ਬੱਚਿਆਂ ਨੂੰ ਨਾਲ ਨਹੀਂ ਲੈ ਜਾਂਦੇ, ਕਿਉਂਕਿ ਇਹ ਸਮਝਦੇ ਹਨ ਕਿ ਬੱਚੇ ਸੰਗਤ ਵਿੱਚ ਰੌਲਾ ਪਾਉਂਦੇ ਹਨ, ਇਸ ਕਰਕੇ ਬੱਚਿਆਂ ਨੂੰ ਘਰੇ ਛੱਡ ਜਾਂਦੇ ਹਨ। ਪਰ ਬਾਬਾ ਜੀ ਬਚਨ ਕਰਦੇ ਹਨ ਕਿ ਸੰਗਤ ਵਿੱਚ ਬੱਚਿਆਂ ਨੂੰ ਜ਼ਰੂਰ ਲੈ ਜਾਣਾ ਚਾਹੀਦਾ ਹੈ ਅਤੇ ਸੰਗਤ ਵਿੱਚ ਬੱਚਿਆਂ ਨੂੰ ਆਪਣੇ ਪਾਸ ਪਿਆਰ ਨਾਲ ਕੰਟਰੋਲ ਕਰਕੇ ਬਿਠਾਉਣਾ ਚਾਹੀਦਾ ਹੈ। ਜੇ ਬੱਚਿਆਂ ਨੂੰ ਘਰ ਛੱਡ ਆਵਾਂਗੇ ਤਾਂ ਬੱਚੇ ਅਵਾਰਾ ਹੋ ਕੇ ਬੁਰੀ ਸੰਗਤ ਵਿੱਚ ਪੈ ਜਾਣਗੇ, ਫਿਰ ਤੁਸੀਂ ਆਪਣੇ ਕੰਟਰੋਲ ਵਿੱਚ ਨਹੀਂ ਕਰ ਸਕੋਗੇ। ਅੱਜ ਕੱਲ੍ਹ ਲੋਕੀ ਬੱਚਿਆਂ ਦੇ ਮੋਹ ਵਿੱਚ ਉਹਨਾਂ ਦੇ ਦੁਸ਼ਮਣ ਬਣੇ ਹੋਏ ਹਨ, ਕਿਉਂਕਿ ਅੰਮ੍ਰਿਤ ਵੇਲੇ ਤਾਂ ਕਹਿੰਦੇ ਹਨ ਬੱਚੇ ਸੁੱਤੇ ਰਹੋ, ਨੀਂਦ ਪੂਰੀ ਕਰੋ ਤੇ ਰਾਤ ਨੂੰ ਇੱਕ ਵਜੇ ਤੱਕ ਟੀ ਵੀ ਦਿਖਾਉਂਦੇ ਹਨ। ਭਾਵ ਸ਼ਾਮ ਨੂੰ ਰਹਿਰਾਸ ਦੇ ਸਮੇਂ ਕੰਮਕਾਰ ਤੇ ਟੀ ਵੀ ਵਿੱਚ ਆਪ ਵੀ ਰੁੱਝੇ ਰਹਿਣਾ ਤੇ ਅੰਮ੍ਰਿਤ ਵੇਲਾ ਸੋ ਕੇ ਗੁਜ਼ਾਰ ਦੇਣਾ। ਜੇ ਕਿਸੇ ਸੰਤ ਮਹਾਂਪੁਰਖ ਨੇ ਨਿਤਨੇਮ ਵਾਸਤੇ ਕਿਹਾ ਤਾਂ ਕਹਿਣਾ ਜੀ ਟਾਈਮ ਹੀ ਨਹੀਂ ਲੱਗਦਾ। ਬਾਕੀ ਟੈਲੀਵਿਜ਼ਨ ਵਾਸਤੇ, ਅਖਬਾਰ ਪੜ੍ਹਨ ਵਾਸਤੇ, ਸਿਨੇਮੇ ਜਾਣ ਵਾਸਤੇ, ਸੈਰ ਕਰਨ ਵਾਸਤੇ, ਬਾਜ਼ਾਰ ਜਾਣ ਵਾਸਤੇ, ਨਾਵਲ ਪੜ੍ਹਨ ਵਾਸਤੇ ਸਭ ਤਰ੍ਹਾਂ ਦਾ ਟਾਈਮ ਮਿਲਦਾ ਹੈ, ਪਰ ਇੱਕ ਨਾਮ ਜਪਣ ਵਾਸਤੇ ਟਾਈਮ ਨਹੀਂ ਮਿਲਦਾ। ਲੋਗਨ ਰਾਮ ਖਿਲੋਨਾ ਜਾਣਾ, ਭਾਵ ਜਿਵੇਂ ਬੱਚੇ ਨੂੰ ਖਿਡੌਣਾ ਦੇ ਕੇ ਮਗਰੋਂ ਲਾਹੀਦਾ ਹੈ, ਤਿਵੇਂ ਹੀ ਜਦੋਂ ਟਾਈਮ ਵਿਹਲਾ ਹੋਵੇਗਾ ਤਾਂ ਮਾਲਾ ਫੜ ਕੇ ਨਾਮ ਜਪ ਲਵਾਂਗੇ। ਪਰ ਯਾਦ ਰੱਖੋ ਪਿਆਰਿਓ, ਜਿਸ ਕੰਮ ਨੇ ਤੁਹਾਨੂੰ ਦਰਗਾਹ ਵਿੱਚ ਸਹਾਈ ਹੋਣਾ ਹੈ, ਉਸ ਕੰਮ ਵਾਸਤੇ ਤਾਂ ਤੁਹਾਨੂੰ ਟਾਈਮ ਹੀ ਨਹੀਂ ਮਿਲਦਾ ਤੇ ਜਿਹੜੇ ਕੰਮਾਂ ਨੇ ਤੁਹਾਨੂੰ ਨਰਕਾਂ ਵਿੱਚ ਸਿੱਟਣਾ ਹੈ ਅਥਵਾ ਕਿਸੇ ਕੰਮ ਨਹੀਂ ਆਉਣਾ, ਉਹਨਾਂ ਕੰਮਾਂ ਨੂੰ ਤੁਸੀਂ ਭੱਜ ਭੱਜ ਕੇ ਪੈਂਦੇ ਹੋ। ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਇਸ ਤਰ੍ਹਾਂ ਬਾਬਾ ਜੀ ਨੇ ਨਾਮ ਜਪਣ ਦੀ ਤਾਕੀਦ ਕੀਤੀ। ਸਾਖੀ ਆਤਮਾ ਸਿੰਘ ਸਮਾਧੀਏ ਨਾਲ ਹੋਈ। ਬਾਬਾ ਜੀ ਨਾਨਕਸਰ ਜਗਰਾਉਂ ਬਿਰਾਜਮਾਨ ਹਨ। ਇਹ ਸਭ ਸੁੱਖਾਂ ਦਾ ਕੇਂਦਰ ਹੈ ਤੇ ਸਭ ਪੜ੍ਹਾਈਆਂ ਦਾ ਸਕੂਲ ਹੈ ਤੇ ਨਿਥਾਵਿਆਂ ਦਾ ਥਾਉਂ ਹੈ, ਨਿਪੱਤਿਆਂ ਦੀ ਪੱਤ ਹੈ, ਰੋਗੀਆਂ ਦਾ ਸ਼ਫਾ ਹੈ। ਵੱਡੀ ਹੂੰ ਵੱਡਾ ਅਪਾਰ ਤੇਰਾ ਮਰਤਬਾ, ਰੰਗ ਪਰੰਗ ਅਨੇਕ ਨਾ ਜਾਪਨ ਕਰਤਬਾ।
ਅਥਵਾ ਖੰਡ ਬ੍ਰਹਮੰਡ ਬੇਅੰਤ ਉਧਾਰਨ ਹਾਰਿਆ, ਤੇਰੀ ਸੋਭਾ ਤੁਧ ਸੱਚੇ ਮੇਰੇ ਪਿਆਰਿਆ। ਭਾਵ ਸਾਰੇ ਖੰਡਾਂ ਬ੍ਰਹਮੰਡਾਂ ਵਿੱਚ ਤੇਰੀ ਸੋਭਾ ਹੋ ਰਹੀ ਹੈ, ਤੇਰੇ ਦਰ ਤੋਂ ਸਭ ਸੁੱਖ ਪ੍ਰਾਪਤ ਕਰ ਰਹੇ ਹਨ। ਇਸ ਸੰਸਾਰ ਰੋਗੀ ਦਾ ਰੋਗ ਦੂਰ ਕਰਕੇ ਵਾਹਿਗੁਰੂ ਨਾਲ ਜੋੜਿਆ ਜਾਂਦਾ ਹੈ। ਜੋ ਜੋ ਦਿਸੇ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰੂ ਜੋਗੀ। ਅਥਵਾ ਕਲਯੁਗ ਰਥ ਅਗਨ ਕਾ ਕੂੜ ਅੱਗੇ ਰਥਵਾਹ। ਭਾਵ ਅਗਨੀ ਦੇ ਰਥ ਨੂੰ ਕੂੜ ਚਲਾ ਰਿਹਾ ਹੈ, ਇਸ ਅੱਗ ਦੇ ਵਿੱਚੋਂ ਕੌਣ ਬਚਾ ਸਕਦਾ ਹੈ? ਕਲ ਘਾਤੀ ਰਾਜੇ ਕਾਸਾਈ, ਧਰਮ ਪੰਖ ਕਰ ਉੱਡ ਰਿਹਾ। ਭਾਵ ਰਾਜੇ ਕਸਾਈ ਹੋ ਗਏ ਹਨ ਤੇ ਧਰਮ ਖੰਡ ਲਾ ਕੇ ਉੱਡ ਗਿਆ ਹੈ। ਇਸ ਅੱਗ ਦੇ ਵਿੱਚੋਂ ਕੌਣ ਬਚਾਵੇ ਤੇ ਕਿਵੇਂ ਬਚ ਸਕਦੇ ਹਾਂ? ਕਲ ਤਾਤੀ ਠਾਢਾ ਹਰਿ ਨਾਉ। ਅਥਵਾ ਆਤਸ਼ ਦੁਨੀਆ ਖੁਨਕ ਨਾਮ ਖੁਦਾਇਆ। ਭਾਵ ਕਲ ਤਾਤੀ ਅਗਨੀ ਹੈ, ਆਤਸ਼ ਦੁਨੀਆ ਵੀ ਅਗਨੀ ਹੈ। ਇਸ ਅੱਗ ਦੇ ਵਿੱਚੋਂ ਨਾਮ ਹੀ ਬਚਾ ਸਕਦਾ ਹੈ। ਨਾਮ ਵੀ ਉਹ ਬਚਾ ਸਕਦਾ ਹੈ ਜਿਸ ਦੇ ਹਿਰਦੇ ਪਰ ਨਾਮੀ ਵਸਦਾ ਹੋਵੇ ਤੇ ਨਾਮੀ ਉਸ ਦੇ ਹਿਰਦੇ ਤੇ ਵਸੇਗਾ ਜਿਸ ਦੇ ਇਹ ਲੱਖਣ ਹੋਣਗੇ। ਸੱਚ ਸੁੱਚ ਸੰਜਮ ਧੀਰਜ ਧਰਮ, ਦਇਆ ਨਿਮਰਤਾ ਦਾ ਆਹਾਰਾ ਹੋਵੇ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦਾ ਪ੍ਰਹਾਰ ਹੋਵੇ। ਇਹ ਗੁਣ ਜਿਸ ਮਹਾਂਪੁਰਖ ਵਿੱਚ ਘਟਦੇ ਹੋਣਗੇ, ਉਹ ਪੁਰਖ ਇਸ ਅੱਗ ਦੇ ਵਿੱਚੋਂ ਬਚਾ ਸਕਦਾ ਹੈ। ਇਹਨਾਂ ਗੁਣਾਂ ਵਾਲਾ ਕੇਵਲ ਬਾਬਾ ਨੰਦ ਸਿੰਘ ਜੀ ਅਥਵਾ ਬਾਬਾ ਈਸ਼ਰ ਸਿੰਘ ਜੀ ਵਿੱਚ ਹੀ ਮੇਰੇ ਦੇਖਣ ਵਿੱਚ ਆਏ ਹਨ। ਹੋਰ ਜਿਸ ਨੂੰ ਹੀ ਗਹੁ ਕਰਕੇ ਦੇਖਿਆ ਹੈ, ਸਭ ਮਾਇਆ ਵਿੱਚ ਹੀ ਖੇਡ ਰਹੇ ਹਨ। ਭਾਵ ਦੇਖਣ ਵਿੱਚ ਸਭ ਤਿਆਗੀ ਬੈਰਾਗੀ ਪੂਰਨ ਮਹਾਂਪੁਰਖ ਦਿਸਦੇ ਹਨ, ਪਰ ਮਾਇਆ ਲੈਣ ਦੇ ਦੋ ਰਸਤੇ ਅੱਡੋ ਅੱਡੀ ਹਨ। ਜਿਵੇਂ ਲੀਰਾਂ ਦਾ ਖਿੱਦੋ ਹੋਵੇ ਤੇ ਉਸ ਨੂੰ ਉਧੇੜੀਏ ਤਾਂ ਸਭ ਲੀਰਾਂ ਹੀ ਲੀਰਾਂ ਨਿਕਲਣਗੀਆਂ, ਤਿਵੇਂ ਹੀ ਸ੍ਰੀ ਬਾਬਾ ਨੰਦ ਸਿੰਘ ਜੀ ਅਤੇ ਬਾਬਾ ਈਸ਼ਰ ਸਿੰਘ ਜੀ ਤੋਂ ਬਿਨਾਂ, ਲੀਰਾਂ ਤੋਂ ਬਗੈਰ ਮੈਨੂੰ ਕੋਈ ਵਸਤੂ ਨਹੀਂ ਦਿਸਦੀ। ਭਾਵ ਸਭ ਮਾਇਆ ਦਾ ਹੀ ਪਸਾਰਾ ਹੈ। ਇਸ ਨਾਮ ਰੂਪੀ ਠੰਡ ਨੂੰ ਬਾਬਾ ਜੀ ਦੇ ਕੇ ਤਪਦਿਆਂ ਹਿਰਦਿਆਂ ਨੂੰ ਠਾਰ ਰਹੇ ਹਨ। ਭਾਵ ਸਭ ਦੇ ਦੁੱਖ ਨਿਵਰਤ ਕਰ ਰਹੇ ਹਨ। ਭਾਈ ਆਤਮਾ ਸਿੰਘ ਜੀ ਦੇ ਜਥੇ ਸਮੇਤ ਬਾਬਾ ਜੀ ਪਾਸ ਬਹੁਤ ਦੇਰ ਤੋਂ ਆਉਂਦੇ ਸੀ ਅਤੇ ਕੀਰਤਨ ਦੁਆਰਾ ਹਾਜ਼ਰੀ ਭਰਦੇ ਸੀ। ਨੇਤ ਨਿਰੰਕਾਰ ਦੀ ਐਸੀ ਹੋਈ ਕਿ ਆਤਮਾ ਸਿੰਘ ਦੀਆਂ ਤਿੰਨ ਸ਼ਾਦੀਆਂ ਹੋਈਆਂ ਤੇ ਤਿੰਨਾਂ ਨੂੰ ਛਾਇਆ ਦੀ ਕਸਰ ਰਹਿੰਦੀ ਸੀ। ਡਾਕਟਰਾਂ ਨੇ ਬੜੇ ਇਲਾਜ ਕਰਾਏ, ਦੋ ਤਾਂ ਇਸ ਕਸਰ ਨਾਲ ਮਰ ਗਈਆਂ। ਜਦੋਂ ਤੀਜੀ ਸ਼ਾਦੀ ਕਰਾਈ ਤਾਂ ਇਸ ਨੂੰ ਵੀ ਇਹੋ ਕਸਰ ਹੋ ਗਈ। ਹੁਣ ਬਾਬਾ ਜੀ ਨਾਲ ਵੀ ਗੂੜ੍ਹਾ ਸੰਬੰਧ ਹੋ ਗਿਆ ਸੀ। ਲੋਕੀ ਕਹਿਣ ਬਾਬਾ ਜੀ ਪਾਸ ਬੇਨਤੀ ਕਰੋ ਤੇ ਬੇਨਤੀ ਕਰਨ ਦੀ ਜੁਰਤ ਨਾ ਪਵੇ। ਇੱਕ ਦਿਨ ਮਨ ਵਿੱਚ ਹੀ ਅਰਦਾਸ ਕੀਤੀ ਤੇ ਨਾਲ ਹੀ ਪ੍ਰਣ ਲਿਆ ਕਿ ਜਿਤਨਾ ਚਿਰ ਆਪ ਨਹੀਂ ਬੁਲਾ ਕੇ ਦੁੱਖ ਨਿਵਰਤ ਕਰਦੇ, ਉਤਨਾ ਚਿਰ ਘਰ ਵਾਪਸ ਨਹੀਂ ਜਾਣਾ। ਪੁੰਨਿਆ ਤੋਂ ਚੌਥੇ ਦਿਨ ਬਾਅਦ ਅੰਮ੍ਰਿਤ ਵੇਲੇ ਕੀਰਤਨ ਦੀ ਸਮਾਪਤੀ ਤੋਂ ਬਾਅਦ ਬਾਬਾ ਜੀ ਨੇ ਸਰਦਾਰ ਸੰਪੂਰਨ ਸਿੰਘ ਪਾਸੋਂ ਪੁੱਛਿਆ ਕਿ ਸਾਰੀ ਸੰਗਤ ਚਲੀ ਗਈ ਹੈ, ਇਹ ਕੌਣ ਖੜ੍ਹਾ ਹੈ? ਅੱਗੋਂ ਸੰਪੂਰਨ ਸਿੰਘ ਨੇ ਕਿਹਾ, ਪਾਤਸ਼ਾਹ, ਸਮਾਧ ਵਾਲੇ ਰਾਗੀ ਖੜ੍ਹੇ ਹਨ। ਹਜ਼ੂਰ ਨੇ ਕਿਹਾ, ਇਹਨਾਂ ਨੂੰ ਬੁਲਾ ਲਿਆ। ਸੱਤ ਬਚਨ ਕਰ ਬੁਲਾ ਲਿਆਇਆ।
ਰਾਗੀਆਂ ਨੇ ਮੱਥਾ ਟੇਕਿਆ ਤੇ ਖੜ੍ਹੇ ਹੋ ਗਏ। ਹੁਣ ਬਾਬਾ ਜੀ ਨੇ ਪੁੱਛਿਆ, ਕਿਉਂ ਭਈ, ਕੀ ਗੱਲ ਹੈ, ਤੁਸੀਂ ਘਰ ਕਿਉਂ ਨਹੀਂ ਗਏ? ਹੁਣ ਆਤਮਾ ਸਿੰਘ ਨੇ ਬੇਨਤੀ ਕੀਤੀ, ਪਾਤਸ਼ਾਹ! ਆਪ ਅੰਤਰਯਾਮੀ ਹੋ, ਸਾਨੂੰ ਬੇਨਤੀ ਕਰਨ ਦਾ ਹੌਸਲਾ ਹੀ ਨਹੀਂ ਪੈਂਦਾ। ਹੁਣ ਬਾਬਾ ਜੀ ਨੇ ਦਿਲਾਸਾ ਦਿੱਤਾ ਤੇ ਕਿਹਾ, ਜੇ ਤੁਸੀਂ ਰਾਗੀ ਹੋ ਕੇ ਡਰੋਗੇ ਤਾਂ ਕੀਰਤਨ ਕਿਵੇਂ ਸੁਣਾਓਗੇ? ਬਾਬਾ ਜੀ ਦੇ ਕਹਿਣ ਤੇ ਬੋਲਣ ਦਾ ਹੌਸਲਾ ਹੋਇਆ ਤੇ ਇਉਂ ਬੇਨਤੀ ਕੀਤੀ, ਪਾਤਸ਼ਾਹ! ਘਰ ਵਿੱਚ ਛਾਇਆ ਦੀ ਕਸਰ ਹੈ, ਬੜੇ ਇਲਾਜ ਕਰਾਏ ਹਨ ਤੇ ਤੀਜੀ ਥਾਂ ਤੇ ਇਹ ਕਸਰ ਤੁਰੀ ਆਉਂਦੀ ਹੈ। ਬੜਾ ਯਤਨ ਕੀਤਾ ਹੈ ਤੇ ਬੜੀਆਂ ਦਵਾਈਆਂ ਲਈਆਂ ਹਨ, ਪਰ ਇਹ ਕਸਰ ਨਹੀਂ ਗਈ। ਹੁਣ ਬਾਬਾ ਜੀ ਨੇ ਕਿਹਾ, ਸਿੱਖ ਕੀ ਤੇ ਛਾਇਆ ਕੀ? ਅੱਗੋਂ ਬੇਨਤੀ ਕੀਤੀ, ਜੀ ਮੈਂ ਅਜੇ ਸਿੱਖ ਹੀ ਨਹੀਂ ਬਣਿਆ। ਬਾਬਾ ਜੀ ਨੇ ਕਿਹਾ, ਤੂੰ ਕੀ ਹੈਂ? ਜੀ ਮੈਂ ਤਾਂ ਪਾਪਾਂ ਦਾ ਪੁਤਲਾ ਹਾਂ, ਗੁਰੂ ਨਾਨਕ ਦੀ ਸਿੱਖੀ ਦਾ ਇੱਕ ਰੋਮ ਵੀ ਮੇਰੇ ਪਿੰਡੇ ਤੇ ਨਹੀਂ ਹੈ। ਹੁਣ ਬਾਬਾ ਜੀ ਨੇ ਕਿਹਾ, ਸੋਹਣਾ ਬੋਲਿਆ ਹੈ। ਉੱਤਰ ਵਿੱਚ ਬਾਬਾ ਜੀ ਨੇ ਕਿਹਾ, ਤੇਰੇ ਘਰ ਵਾਲੀ ਜਪੁਜੀ ਦਾ ਪਾਠ ਕਰ ਲੈਂਦੀ ਹੈ? ਅੱਗੋਂ ਬੇਨਤੀ ਕੀਤੀ, ਜੀ ਕਰ ਤਾਂ ਲੈਂਦੀ ਹੈ, ਪਰ ਕਰਦੀ ਕੋਈ ਨਹੀਂ। ਹੁਣ ਹਜ਼ੂਰ ਨੇ ਕਿਹਾ, ਤਦੇ ਹੀ ਤਾਂ ਭੂਤਾਂ ਆਉਂਦੀਆਂ ਹਨ। ਜਿੱਥੇ ਜਪੁਜੀ ਸਾਹਿਬ ਦਾ ਪਾਠ ਹੋਵੇ, ਉੱਥੇ ਭੂਤਾਂ ਦੀ ਕੀ ਮਜਾਲ ਹੈ। ਜਿਤਨੇ ਵੀ ਘਰ ਵਿੱਚ ਬੰਦੇ ਕੁੜੀਆਂ ਹਨ, ਨਹਾਉਣ ਲੱਗਿਆਂ ਪਾਠ ਸ਼ੁਰੂ ਕਰ ਲੈਣ ਤੇ ਕੱਪੜੇ ਪਾਉਂਦਿਆਂ ਪਾਉਂਦਿਆਂ ਤੱਕ ਪਾਠ ਸੰਪੂਰਨ ਹੋ ਜਾਂਦਾ ਹੈ। ਉਸ ਤੋਂ ਬਾਅਦ ਬੈਠ ਕੇ ਨਿਤਨੇਮ ਕਰਨਾ ਜ਼ਰੂਰੀ ਹੈ। ਇਸ ਤਰ੍ਹਾਂ ਕਰਨ ਵਾਲੇ ਨੂੰ ਛਾਇਆ ਦੀ ਕਸਰ ਨਹੀਂ ਹੋ ਸਕਦੀ। ਛਾਇਆ ਦੀ ਕਸਰ ਉਦੋਂ ਹੁੰਦੀ ਹੈ ਜਦੋਂ ਕਿਰਿਆ ਗੰਦੀ ਹੋ ਜਾਂਦੀ ਹੈ। ਜਿਵੇਂ ਜੰਗਲ ਪਿਸ਼ਾਬ ਵੇਲੇ ਪਾਣੀ ਨਾਲ ਨਾ ਲੈ ਜਾਣਾ, ਮਾਹਵਾਰੀ ਵਿੱਚ ਲੰਗਰ ਆਦਿਕ ਤਿਆਰ ਕਰਨਾ, ਟੱਟੀ ਪਿਸ਼ਾਬ ਵਾਲੇ ਬਸਤਰ ਗੁਰੂ ਮਹਾਰਾਜ ਦੀ ਹਜ਼ੂਰੀ ਲੈ ਜਾਣੇ, ਮਾਸ ਸ਼ਰਾਬ ਖਾ ਪੀ ਕੇ ਗੁਰੂ ਦੇ ਹਜ਼ੂਰ ਚਲੇ ਜਾਣਾ, ਗੁਰੂ ਕੇ ਹਜ਼ੂਰ ਝੂਠ ਬੋਲਣਾ ਅਥਵਾ ਪੱਦ ਮਾਰਨੇ, ਪਾਠ ਕਰਨਾ ਤਾਂ ਮੂੰਹ ਅੱਗੇ ਪੱਲਾ ਨਾ ਕਰਨਾ, ਮੂੰਹ ਦੀ ਹਵਾੜ ਅਥਵਾ ਥੁੱਕਾਂ ਉੱਤੇ ਸਿੱਟਣੀਆਂ, ਆਪਣੇ ਪੈਰਾਂ ਨੂੰ ਹੱਥ ਲਾ ਕੇ ਫਿਰ ਮਹਾਰਾਜ ਨੂੰ ਹੱਥ ਲਾਉਣੇ। ਕਈ ਮੂਰਖ ਤਾਂ ਮਾਸ ਦਾ ਭੋਗ ਵੀ ਲਵਾਉਂਦੇ ਹਨ ਤੇ ਕਹਿੰਦੇ ਹਨ, ਝਟਕਾ ਮਹਾਰਾਜ ਨੇ ਪਵਿੱਤਰ ਕਿਹਾ ਹੈ ਔਰ ਦਸਵੇਂ ਪਾਤਸ਼ਾਹ ਨੇ ਆਪ ਖਾਧਾ ਹੈ। ਇਸ ਜੂਠ ਅਤੇ ਝੂਠ ਨੇ ਦੁਨੀਆ ਦਾ ਬੇੜਾ ਗਰਕ ਕਰ ਦਿੱਤਾ ਹੈ। ਕਈ ਚੰਗੇ ਚੰਗੇ ਰਾਗੀ ਪ੍ਰਚਾਰਕ ਬਾਣੇ ਦੇ ਸੰਤ ਮਾਸ, ਸ਼ਰਾਬ, ਅੰਡੇ ਵਗੈਰਾ ਆਪ ਵੀ ਖਾਂਦੇ ਹਨ ਅਤੇ ਸੰਗਤ ਨੂੰ ਵੀ ਖਾਣ ਦਾ ਉਪਦੇਸ਼ ਦਿੰਦੇ ਹਨ। ਲਹਿਰੇ ਵਾਲੇ ਬਾਬਾ ਵਧਾਵਾ ਸਿੰਘ ਜੀ ਤਾਂ ਇੱਥੋਂ ਬਚਨ ਕਰਦੇ ਸਨ ਕਿ ਖਾਣ ਵਾਲੇ ਨਾਲੋਂ ਵੀ ਖੁਆਉਣ ਵਾਲਾ ਵੱਡਾ ਪਾਪੀ ਹੈ। ਜਿਸ ਨੇ ਆਪ ਤਾਂ ਖਾਣਾ ਹੀ ਹੈ, ਪਰ ਜਿਸ ਨੂੰ ਦੂਜਿਆਂ ਨੂੰ ਜੂਠ ਖਵਾ ਕੇ ਉਸ ਪਾਸੋਂ ਵੀ ਜੂਠ ਦਾ ਫਲ ਪ੍ਰਾਪਤ ਕਰਨਾ ਹੈ। ਜਿਵੇਂ ਕਬੀਰ ਜੀ ਕਹਿੰਦੇ ਹਨ, ਪਾਪੀ ਕੋ ਦੋਜਕ ਨਹੀਂ ਧਰਮੀ ਦੋਜਕ ਜਾਏ, ਐਸਾ ਧਰਮ ਵਿਚਾਰ ਕੇ ਮਤ ਕੋ ਕਰਮ ਕਮਾਏ। ਹਜ਼ੂਰ ਬਾਣੀ ਵਿੱਚ ਵੀ ਕਹਿੰਦੇ ਹਨ, ਜੀ ਬੱਧੋ ਸੋ ਧਰਮ ਕਰ ਥਾਪੋ, ਅਧਰਮ ਕਹੋ ਕਤ ਪਾਈ, ਆਪਸ ਕੋ ਮੁਨੀਵਰ ਕਰ ਥਾਪੋ, ਕਾਕੋ ਕਹੋ ਕਸਾਈ। ਭਾਵ ਜੀਅ ਮਾਰਨ ਵਾਲੇ ਮਾਸ, ਸ਼ਰਾਬ ਦੀ ਸੇਵਾ ਕਰਨ ਵਾਲੇ ਗੁਰਦੁਆਰਿਆਂ ਵਿੱਚ ਪ੍ਰਬੰਧਕ, ਰਾਗੀਆਂ ਪ੍ਰਚਾਰਕਾਂ ਨੂੰ ਪੈਸੇ ਦੀ ਸੇਵਾ ਕਰਕੇ ਮੁਹਤਾਜ ਅੱਗੇ ਝੂਠ ਬੁਲਾਉਣਾ। ਜਿਵੇਂ ਵਿਆਹ ਦੇ ਮੌਕੇ ਤੇ ਰਾਗੀ ਲਾੜੇ ਦੀ ਉਪਮਾ ਕਰਦੇ ਹਨ, ਚਾਹੇ ਉਹ ਦਸ ਨੰਬਰੀਆ ਹੋਵੇ ਪਰ ਉਸ ਨੂੰ ਗੁਰਸਿੱਖਾਂ ਵਾਲੇ ਖਿਤਾਬ ਦੇ ਕੇ ਝੂਠ ਬੋਲਦੇ ਹਨ, ਤਿਵੇਂ ਹੀ ਮਰਗ ਦੇ ਸਮੇਂ ਮਹਾਰਾਜ ਦੀ ਹਜ਼ੂਰੀ ਵਿੱਚ ਝੂਠ ਬੋਲਦੇ ਹਨ। ਕਿਸ ਬੰਦੇ ਨੂੰ ਪਤਾ ਨਹੀਂ ਹੁੰਦਾ ਕਿ ਮਰਨ ਵਾਲਾ ਪੁਰਸ਼ ਕੁਕਰਮੀ ਹੈ, ਪਰ ਸਾਰੀ ਸੰਗਤ ਦੇ ਵਿੱਚ ਰਾਗੀ ਝੂਠ ਬੋਲਦੇ ਹਨ। ਸੱਚ ਰਤਾ ਜਿੰਨਾ ਵੀ ਨਹੀਂ ਕਹਿ ਸਕਦੇ ਕਿ ਉਹ ਨਰਕਾਂ ਦੇ ਅਧਿਕਾਰੀ ਨਹੀਂ ਹਨ। ਇਹੋ ਜਿਹੇ ਕੁਕਰਮੀਆਂ ਨੂੰ ਧਰਮ ਦੇ ਠੇਕੇਦਾਰਾਂ ਨੂੰ ਸਾਹਿਬ ਕਹਿੰਦੇ ਹਨ, ਅਧਰਮ ਕਹੋ ਕਤ ਭਾਈ। ਭਾਵ ਅਧਰਮੀ ਕਹੀਏ, ਪਾਪੀ ਕਿਸ ਨੂੰ ਕਹਾਂਗੇ? ਇਹ ਤਾਂ ਕੁਕਰਮ ਕਰਨ ਵਾਲੇ ਰਾਗੀ ਪ੍ਰਚਾਰਕ, ਭੇਖੀ ਸੰਤ, ਮਹਾਂਪੁਰਖ ਬਣ ਗਏ ਅਤੇ ਅਧਰਮੀ ਕਹੀਏ, ਪਾਪੀ ਕੌਣ ਹੋਇਆ? ਭਾਵ ਅਸਲ ਪਾਪੀ ਇਹੋ ਹਨ ਜੋ ਦੂਜਿਆਂ ਨੂੰ ਪ੍ਰੇਰ ਕੇ ਮਾਸ ਸ਼ਰਾਬ ਖੁਆਉਂਦੇ ਹਨ। ਜਿਤਨਾ ਮਾਸ ਖਾਣ ਵਾਲਾ ਦੋਸ਼ੀ ਹੈ, ਉਤਨਾ ਹੀ ਮਾਸ ਵੇਚਣ ਵਾਲਾ ਦੋਸ਼ੀ ਹੈ ਤੇ ਉਸ ਤੋਂ ਦੁੱਗਣਾ ਖੁਆਉਣ ਵਾਲਾ, ਭਾਵ ਸੇਵਾ ਕਰਨ ਵਾਲਾ, ਪੈਸੇ ਦੇਣ ਵਾਲਾ ਦੋਸ਼ੀ ਹੈ। ਭਾਵ ਕੁਕਰਮ ਕਰਾਉਣ ਵਾਲਾ ਤੇ ਕੁਕਰਮ ਕਰਨ ਵਾਲਾ ਬਰਾਬਰ ਦੋਸ਼ੀ ਹਨ। ਜਿਵੇਂ ਤਮਾਕੂ ਖਾਣ ਵਾਲਾ ਅਤੇ ਵੇਚਣ ਵਾਲਾ ਇੱਕੋ ਜਿਹੇ ਦੋਸ਼ੀ ਹਨ। ਸਕੰਦ ਪੁਰਾਣ ਵਿੱਚ ਮਥੁਰਾ ਖੰਡ ਦੇ ਬਵੰਜਵੇਂ ਅਧਿਆਇ ਵਿੱਚ ਲਿਖਿਆ ਹੈ। ਸ਼ਲੋਕ। ਧੂਮ੍ਰ ਪਾਨ ਰਤੇ ਬਿਪਰੇ ਦਾਨੰ ਕੁਰਯਸਤੁ ਯੇ ਨਰੇ ਦਾਤਾਰੋ ਨਰਕੰ ਯਾਤੀ ਬ੍ਰਹਮਣੋ ਗ੍ਰਾਮ ਸ਼ੁਕਰੈ। ਅਰਥ ਜੋ ਤਮਾਕੂ ਵਰਤਦਾ ਹੈ ਉਸ ਦਾ ਜਪ ਤਪ ਕੀਤਾ ਨਿਸਫਲ ਹੋ ਜਾਂਦਾ ਹੈ ਤੇ ਜੋ ਦਾਨ ਕਰਨ ਵਾਲਾ ਹੈ ਉਹ ਨਰਕਾਂ ਵਿੱਚ ਜਾਂਦਾ ਹੈ ਤੇ ਜੋ ਉਪਦੇਸ਼ ਦੇਣ ਵਾਲਾ ਹੈ, ਬ੍ਰਾਹਮਣ ਜਾਂ ਗਿਆਨੀ, ਕਥਾਵਾਚਕ, ਉਹ ਸੂਰ ਦੀ ਜੂਨੀ ਵਿੱਚ ਨਗਰ ਦੀ ਗੰਦਗੀ ਸਾਫ਼ ਕਰੇਗਾ। ਭਾਵ ਪਾਪ ਕਰਨ ਵਾਲਾ ਜਾਂ ਕਰਾਉਣ ਵਾਲਾ ਅਥਵਾ ਦਾਨ ਦੇਣ ਵਾਲਾ, ਇਹ ਸਭ ਨੂੰ ਇੱਕੋ ਜਿੰਨਾ ਪਾਪ ਹੈ। ਤੇ ਹੁਣ ਸਾਹਿਬ ਬਾਣੀ ਵਿੱਚ ਕਹਿੰਦੇ ਹਨ, ਜੋ ਇਹਨਾਂ ਦੀ ਸੇਵਾ ਕਰਨ ਵਾਲੇ ਹਨ, ਭਾਵ ਮਾਸ ਸ਼ਰਾਬ ਝੂਠ ਆਦਿਕ ਬੁਲਾਉਣ ਵਾਲੇ ਹਨ। ਆਪਸ ਕੋ ਮੁਨੱਵਰ ਕਰ ਥਾਪੋ ਕਾਕੋ ਕਹੋ ਕਸਾਈ। ਭਾਵ ਕੌਮ ਦੇ ਆਗੂ, ਗੁਰਦੁਆਰਿਆਂ ਦੇ ਪ੍ਰਬੰਧਕ, ਹੋਰ ਮੌਕੇ ਦੇ ਆਫੀਸਰ, ਆਪਣੇ ਆਪ ਨੂੰ ਰਿਸ਼ੀ ਮੁਨੀ ਕਹਾਉਣ ਵਾਲੇ ਅਥਵਾ ਲੋਕਾਂ ਨੂੰ ਸਹੂਲਤਾਂ ਦੇਣ ਵਾਲੇ ਅਤੇ ਰਾਗੀਆਂ, ਪਾਠੀਆਂ, ਗ੍ਰੰਥੀਆਂ ਨੂੰ ਦਾਨ ਦੇਣ ਵਾਲੇ, ਭਾਵ ਇਹਨਾਂ ਨੂੰ ਤਾਂ ਰਿਸ਼ੀ ਮੁਨੀ ਤਪਸਵੀ ਸਮਝਿਆ ਹੈ, ਤਾਂ ਕਸਾਈ ਕਿਸ ਨੂੰ ਜਾ ਕੇ ਕਹਾਂਗੇ? ਸਾਹਿਬ ਕਹਿੰਦੇ ਹਨ, ਇਹੋ ਜਿਹਾ ਦਾਨ ਦੇਣ ਵਾਲੇ ਵੱਡੇ ਕਸਾਈ ਹਨ। ਪਾਤਸ਼ਾਹੀ ਦਸਵੀਂ। ਭੇਖ ਦਿਖਾਏ ਜਗਤ ਕੋਏ ਲੋਗਨ ਕੋ ਬਸ ਕੀਨ, ਅੰਤ ਕਾਲ ਕਾਤੀ ਕਟਿਓ ਬਾਸ ਨਰਕ ਮੈਂ ਲੀਨ। ਭਾਵ ਇਹੀ ਵੱਡੇ ਅਪਰਾਧੀ ਹਨ ਜੋ ਆਗੂ ਹੋ ਕੇ ਦੁਨੀਆਂ ਨੂੰ ਗੁੰਮਰਾਹ ਕਰ ਰਹੇ ਹਨ। ਇਹਨਾਂ ਨੇ ਹੀ ਜੋ ਰਾਜੇ ਜਨਕ ਨੇ ਨਰਕ ਖਾਲੀ ਕੀਤੇ ਸਨ, ਉਹ ਨਰਕ ਭਰਨੇ ਹਨ। ਐਸੇ ਤਰ੍ਹਾਂ ਝੂਠ ਇੱਕ ਐਸੀ ਸੂਖਸ਼ਮ ਹੈ ਜਿਸ ਨੇ ਸ਼ਿਵਜੀ ਮਹਾਰਾਜ ਦੇ ਲਾਂਗਰੀ ਨੂੰ ਕੋਹੜਾ ਰਾਖਸ਼ ਬਣਾ ਦਿੱਤਾ ਸੀ। ਮਣ ਪੱਕਾ ਲੰਗਰ ਤਿਆਰ ਹੋਵੇ, ਖੀਰ ਕੜਾਹ ਅਤੇ ਛੱਤੀ ਪ੍ਰਕਾਰ ਦੇ ਭੋਜਨ ਤਿਆਰ ਹੋਵਣ ਤੇ ਕੋਈ ਮੂਰਖ ਟੱਟੀ ਪਿਸ਼ਾਬ ਕਰਕੇ ਬਿਨਾਂ ਹੱਥ ਧੋਤੇ ਤੋਂ ਲੰਗਰ ਨੂੰ ਹੱਥ ਲਾ ਦੇਵੇ, ਉਹ ਲੰਗਰ ਉੱਤਮ ਪੁਰਸ਼ਾਂ ਦੇ ਖਾਣ ਦੇ ਕਾਬਲ ਰਹਿ ਜਾਏਗਾ?
ਭਾਵ ਬਿਲਕੁਲ ਨਹੀਂ ਰਹੇਗਾ। ਹੁਣ ਤੱਕ ਹਜ਼ੂਰ ਸਾਹਿਬ ਕਲਗੀਧਰ ਪਾਤਸ਼ਾਹ ਦੇ ਛਕਣ ਵਾਲਾ ਲੰਗਰ ਵੱਖਰਾ ਹੈ ਔਰ ਉਸ ਲੰਗਰ ਦੇ ਵਿੱਚ ਮਾਸ ਖਾਣ ਵਾਲਾ ਬੰਦਾ ਸੇਵਾ ਨਹੀਂ ਕਰ ਸਕਦਾ ਅਥਵਾ ਅੰਮ੍ਰਿਤਧਾਰੀ ਤੋਂ ਬਿਨਾਂ ਲੰਗਰ ਵਿੱਚ ਪੈਰ ਨਹੀਂ ਰੱਖ ਸਕਦਾ। ਅੱਜ ਵੀ ਇਹ ਮਰਿਆਦਾ ਕਾਇਮ ਹੈ। ਹੋ ਸਕਦਾ ਹੈ ਕੱਲ੍ਹ ਨੂੰ ਮਲੇਸ਼ਾਂ ਦੀ ਕਮੇਟੀ ਬਣ ਜਾਏ ਤੇ ਲੰਗਰ ਵੀ ਬਦਲ ਜਾਏ, ਪਰ ਇਸ ਵੇਲੇ ਮੌਜੂਦ ਹੈ। ਰਹਿਤਨਾਮੇ ਵਿੱਚ ਦਸਵੇਂ ਪਾਤਸ਼ਾਹ ਨੇ ਤਾਕੀਦ ਕੀਤੀ ਹੈ ਕਿ ਬੇਅਮ੍ਰਿਤੀਏ ਦੇ ਹੱਥੋਂ ਅੰਨ ਜਲ ਨਹੀਂ ਵਰਤਣਾ। ਕੀ ਬਟਵਾਰੇ ਦੇ ਸਮੇਂ ਮਾਸਟਰ ਤਾਰਾ ਸਿੰਘ ਨੇ ਕੋਈ ਅੰਮ੍ਰਿਤਧਾਰੀ ਦੀ ਥਾਂ ਰਹਿਣ ਦਿੱਤੀ ਹੈ? ਕੋਈ ਅੰਮ੍ਰਿਤਧਾਰੀ ਦਾ ਹੋਟਲ ਜਾਂ ਲੰਗਰ ਹੈ ਜਿੱਥੇ ਅੰਮ੍ਰਿਤਧਾਰੀ ਦੀ ਸੇਵਾ ਹੋ ਸਕੇ? ਸਿਰਫ ਸੰਗਤ ਤੇ ਪੰਗਤ ਇੱਕ ਕਹਿ ਕੇ ਅੰਮ੍ਰਿਤਧਾਰੀਆਂ ਨੂੰ ਲਿਤਾੜ ਦਿੱਤਾ। ਇਹ ਗੁਰਸਿੱਖਾਂ ਦੀ ਬੇਇੱਜ਼ਤੀ ਨਹੀਂ ਕੀਤੀ, ਭਾਵ ਬੇਇੱਜ਼ਤੀ ਕੀਤੀ ਹੈ। ਅੱਜ ਦੇ ਸਮੇਂ ਵਿੱਚ ਜੋ ਵੀ ਪਾਰਟੀਆਂ ਜਾਂ ਵਿਆਹ ਸ਼ਾਦੀਆਂ ਹੁੰਦੀਆਂ ਹਨ, ਉਹਨਾਂ ਵਿੱਚ ਜੋ ਵੀ ਖਾਣ ਸ਼ਾਮੇ ਲਾਏ ਜਾਂਦੇ ਹਨ, ਕੀ ਇਹ ਅੰਮ੍ਰਿਤਧਾਰੀ ਹੁੰਦੇ ਹਨ? ਫਿਰ ਜੋ ਬੈਂਚਾਂ 'ਤੇ ਖਾਣਾ ਰੱਖਿਆ ਜਾਂਦਾ ਹੈ ਤੇ ਖਾਣ ਤੋਂ ਬਾਅਦ ਚੁੱਕ ਕੇ ਫਿਰ ਸੁੱਚੇ ਖਾਣੇ ਵਿੱਚ ਮਿਲਾਇਆ ਜਾਂਦਾ ਹੈ, ਇਸ ਥਾਂ ਕਦੇ ਅੰਮ੍ਰਿਤਧਾਰੀ ਦੀ ਪੁੱਛ ਪ੍ਰਤੀਤ ਕੀਤੀ ਹੈ? ਇਹ ਸਭ ਕਲਯੁੱਗ ਦੀ ਜੂਠ ਹੈ। ਹੋਰ ਲਓ, ਉਹੀ ਨਾਲੀ ਪਾਣੀ ਵਾਲੀ ਟੱਟੀ ਵਿੱਚ ਹੈ, ਉਹੀ ਰਸੋਈ ਵਿੱਚ ਹੈ। ਕੀ ਇਹ ਜੂਠ ਨਹੀਂ ਹੈ? ਇਸ ਜੂਠ ਤੇ ਝੂਠ ਨਾਲ ਕਲਯੁੱਗ ਨੇ ਬੇੜਾ ਗਰਕ ਕਰ ਦਿੱਤਾ ਹੈ। ਤਦੇ ਤਾਂ ਭੂਤਾਂ ਪ੍ਰੇਤਾਂ ਛਾਇਆ ਦੀ ਕਸਰ ਸਾਡੇ ਘਰਾਂ ਵਿੱਚ ਆ ਵੜੀ ਹੈ। ਜਿਹੜੇ ਗੁਰਸਿੱਖੀ ਨੂੰ ਛੱਡ ਗਏ ਹਨ, ਉਹਨਾਂ ਨੂੰ ਕਲਗੀਧਰ ਪਾਤਸ਼ਾਹ ਨੇ ਛੇਕ ਦਿੱਤਾ ਹੈ। ਹਜ਼ੂਰ ਅੰਮ੍ਰਿਤ ਛਕਾ ਕੇ ਇਹ ਹਦਾਇਤ ਕੀਤੀ ਹੈ ਕਿ ਧੀਰ ਮਲੀਏ, ਰਾਮ ਰਾਈਏ, ਨੜੀ ਮਾਰ, ਕੁੜੀ ਮਾਰ, ਸਿਰਗੁੰਮ ਇਹਨਾਂ ਨਾਲ ਮਿਲਵਰਤਨ ਨਹੀਂ ਕਰਨਾ, ਸਿੱਖਾਂ ਨੂੰ ਬੰਦ ਕੀਤਾ ਹੈ। ਜੇ ਦੇਖਿਆ ਜਾਵੇ ਤਾਂ ਧੀਰ ਮਲੀਏ ਤੇ ਰਾਮ ਰਾਈਏ ਦੁਨਿਆਵੀ ਰਿਸ਼ਤੇ ਵਿੱਚ ਗੁਰੂ ਕੇ ਪੁੱਤਰ ਹਨ, ਪਰ ਇਹਨਾਂ ਨੂੰ ਕੱਢਿਆ ਕਿਉਂ? ਕੱਢਿਆ ਇਸ ਵਾਸਤੇ ਕਿ ਨਾਮ ਬਾਣੀ ਨੂੰ ਛੱਡ ਕੇ ਜੰਤਰ ਮੰਤਰ ਭੂਤਾਂ ਪ੍ਰੇਤਾਂ ਵਿੱਚ ਵੜ ਗਏ ਸਨ। ਜਿਹੜੇ ਸਿੱਖ ਨਾਮ ਬਾਣੀ ਨੂੰ ਨਹੀਂ ਮੰਨਦੇ, ਉਹਨਾਂ ਤੇ ਭੂਤਾਂ ਪ੍ਰੇਤਾਂ ਛਾਇਆ ਦੀ ਕਸਰ ਹੋ ਜਾਂਦੀ ਹੈ। ਚੰਗੇ ਚੰਗੇ ਜਿਹੜੇ ਆਗੂ ਕਹਾਉਂਦੇ ਹਨ ਤੇ ਬੜੀਆਂ ਉੱਚੀਆਂ ਬਾਂਹ ਕਰਕੇ ਪ੍ਰਚਾਰ ਕਰਦੇ ਹਨ, ਉਹਨਾਂ ਤੇ ਵੀ ਜਦੋਂ ਛਾਇਆ ਦਾ ਗੇੜਾ ਚੜ੍ਹਦਾ ਹੈ, ਉਦੋਂ ਉਹ ਵੀ ਡੇਰੇ ਪਹੁੰਚ ਜਾਂਦੇ ਹਨ, ਕਿਉਂਕਿ ਦਿਖਾਵੇ ਮਾਤਰ ਤਾਂ ਸਿੱਖੀ ਦੇ ਆਗੂ ਤੇ ਠੇਕੇਦਾਰ ਹੁੰਦੇ ਹਨ, ਪਰ ਉਹਨਾਂ ਦੇ ਅੰਦਰ ਰੱਤੀ ਭਰ ਵੀ ਨਾਮ ਬਾਣੀ ਦਾ ਪਿਆਰ ਨਹੀਂ ਹੁੰਦਾ। ਜਿਸ ਨੂੰ ਸਾਹਿਬ ਕਹਿੰਦੇ ਹਨ, ਪਾਤਸ਼ਾਹੀ ਦਸਵੀਂ, ਸ੍ਰੀ ਭਗਵਾਨ ਕੀ ਪਾਏ ਕਿਰਪਾ ਹੂੰ ਤੇ ਏਕ ਰਤੀ ਬਿਨ ਏਕ ਰਤੀ ਕੇ। ਭਾਵ ਜਿਸ ਪਾਸ ਇੱਕ ਰੱਤੀ ਭਰ ਬਾਣੀ ਨਾਲ ਪਿਆਰ ਨਹੀਂ, ਉਹਨਾਂ ਦਾ ਮੁੱਲ ਇੱਕ ਰੱਤੀ ਵੀ ਨਹੀਂ ਹੈ। ਤਿਵੇਂ ਹੀ ਝੂਠ ਬੋਲਣਾ, ਜੂਠ ਖਾਣੀ, ਠੱਗੀ ਮਾਰਨੀ, ਧੋਖਾ ਕਰਨਾ, ਦੂਜੇ ਦਾ ਹੱਕ ਖਾਣਾ, ਉਹਨਾਂ ਦਾ ਹਸ਼ਰ ਇਹੀ ਹੁੰਦਾ ਹੈ ਜੋ ਤੁਸੀਂ ਪੜ੍ਹ ਰਹੇ ਹੋ। ਇੱਕ ਸ਼ਾਹੂਕਾਰ ਸੀ, ਇਸ ਦੇ ਘਰ ਪੁੱਤਰ ਨਹੀਂ ਸੀ। ਨੌਕਰ ਬੜਾ ਨੇਕ ਤੇ ਇਮਾਨਦਾਰ ਸੀ, ਇਸ ਸ਼ਾਹੂਕਾਰ ਦੀ ਸੇਵਾ ਕਰਦਾ ਸੀ। ਸੇਠ ਇਸ ਪਰ ਬੜਾ ਖੁਸ਼ ਹੋਇਆ ਤੇ ਘਰਵਾਲੀ ਨੂੰ ਕਹਿਣ ਲੱਗਿਆ, ਇਸ ਨੌਕਰ ਦਾ ਦੁਕਾਨ ਵਿੱਚ ਹਿੱਸਾ ਪਾ ਦਈਏ। ਹੁਣ ਘਰਵਾਲੀ ਵੀ ਰਜ਼ਾਮੰਦ ਹੋ ਗਈ। ਸੇਠ ਨੇ ਨੌਕਰ ਦਾ ਚੌਥਾ ਹਿੱਸਾ ਪਾ ਲਿੱਤਾ। ਨੌਕਰ ਹੋਰ ਵੀ ਦਿਲਚਸਪੀ ਨਾਲ ਸੇਵਾ ਕਰਨ ਲੱਗਿਆ। ਸਾਲ ਮਗਰੋਂ ਸ਼ਾਹੂਕਾਰ ਦੇ ਹਿਸਾਬ ਕੀਤਾ ਦੋ ਲੱਖ ਰੁਪਇਆ ਬਚਤ ਹੋਈ। ਹੁਣ ਸੇਠ ਦਾ ਮਨ ਬੇਈਮਾਨ ਹੋ ਗਿਆ ਤੇ ਮਨ ਵਿੱਚ ਸੋਚਿਆ, ਇਹ ਤਾਂ ਮੇਰਾ ਸ਼ਰੀਕ ਬਣ ਜਾਏਗਾ। ਸਿਆਣੇ ਕਹਿੰਦੇ ਹਨ, ਤਮਾ ਕਾ ਖਿਆਲ ਇਸ ਮਨ ਪੈਦਾ ਹੋ ਹੀ ਜਾਤਾ ਹੈ ਤੋ ਬਦੀ ਕਰਨੇ ਦਾ ਮਨ ਮੇਂ ਇਰਾਦਾ ਹੋ ਹੀ ਜਾਤਾ ਹੈ। ਬਾਣੀ ਕਹਿੰਦੀ ਹੈ, ਲਬ ਕੁੱਤਾ ਕੂੜ ਚੂੜਾ ਠੱਗ ਖਾਧਾ ਮੁਰਦਾਰ। ਭਾਵ ਜਿੱਥੇ ਇਹ ਅਵਗੁਣ ਆ ਜਾਣ, ਉਸ ਬੰਦੇ ਦੀ ਜ਼ਮੀਰ ਕੁੱਤੇ ਵਾਂਗੂ ਹਲਕ ਜਾਂਦੀ ਹੈ ਤੇ ਜਦੋਂ ਕੁੱਤਾ ਹਲਕ ਜਾਂਦਾ ਹੈ ਤਾਂ ਉਸ ਦੇ ਮੂੰਹ ਵਿੱਚੋਂ ਝੱਗ ਨਿਕਲਣ ਲੱਗ ਜਾਂਦੀ ਹੈ ਤੇ ਪੂੰਛ ਸਿੱਧੀ ਹੋ ਜਾਂਦੀ ਹੈ ਤੇ ਪਾਗਲ ਹੋ ਜਾਂਦਾ ਹੈ ਤੇ ਪਾਗਲ ਕੁੱਤਾ ਇੱਕ ਥਾਂ ਤੇ ਖਲੋਂਦਾ ਨਹੀਂ, ਭੱਜਾ ਹੀ ਫਿਰਦਾ ਹੈ। ਜਿਉ ਕੂਕਰ ਹਰਕਾਇਆ ਧਾਵੇ ਦਹਿ ਦਿਸ ਜਾਏ। ਤਿਵੇਂ ਹੀ ਇਹ ਅਵਗੁਣ ਸੇਠ ਵਿੱਚ ਆ ਗਏ ਤੇ ਕਿਸੇ ਡਾਕਟਰ ਨੂੰ ਪੰਜ ਸੌ ਰੁਪਇਆ ਦਿੱਤਾ, ਉਸ ਪਾਸੋਂ ਜ਼ਹਿਰ ਦਿਵਾ ਕੇ ਨੌਕਰ ਨੂੰ ਮਰਵਾ ਦਿੱਤਾ। ਨੇਤ ਨਿਰੰਕਾਰ ਦੀ ਐਸੀ ਹੋਈ ਕਿ ਸੇਠ ਦੇ ਘਰ ਕੁਝ ਸਮੇਂ ਬਾਅਦ ਪੁੱਤਰ ਹੋ ਗਿਆ। ਹੁਣ ਸੇਠ ਹੋਰ ਵੀ ਬੜਾ ਖੁਸ਼ ਹੋਇਆ ਤੇ ਘਰਵਾਲੀ ਨੂੰ ਕਿਹਾ, ਐਵੇਂ ਲੋਕੀ ਰੱਬ ਨੂੰ ਪੂਜਦੇ ਮੰਨਦੇ ਹਨ ਤੇ ਸਾਧਾਂ ਅੱਗੇ ਨੱਕ ਰਗੜਦੇ ਹਨ। ਦੇਖ, ਪਾਪ ਕਰਨ ਨਾਲ ਪੁੱਤਰ ਰੂਪੀ ਕਿੱਡਾ ਵੱਡਾ ਮਿੱਠਾ ਫਲ ਮਿਲਿਆ ਹੈ। ਹੁਣ ਮੁੰਡੇ ਦੀ ਪੂਰੀ ਤਰ੍ਹਾਂ ਪਿਆਰ ਨਾਲ ਸੇਵਾ ਕਰਦਾ ਰਿਹਾ, ਪੜ੍ਹਾਇਆ ਲਿਖਾਇਆ। ਜਦੋਂ ਜਵਾਨ ਹੋ ਗਿਆ, ਉਸ ਦਾ ਵਿਆਹ ਕੀਤਾ। ਵਿਆਹ ਤੋਂ ਦੂਜੇ ਤੀਜੇ ਦਿਨ ਮੁੰਡਾ ਬਿਮਾਰ ਹੋ ਗਿਆ। ਇਸ ਦੇ ਕਾਲਜੇ ਵਿੱਚ ਐਸੀ ਦਰਦ ਹੋਈ ਕਿ ਸੇਠ ਨੇ ਬੜਾ ਇਲਾਜ ਕਰਾਇਆ, ਪਰ ਦਰਦ ਨਾ ਹਟੀ। ਹੁਣ ਮੁੰਡੇ ਨੂੰ ਐਡੀ ਜ਼ੋਰ ਦੀ ਦਰਦ ਹੋਈ ਕਿ ਮੁੰਡਾ ਬੇਹੋਸ਼ ਹੋ ਗਿਆ। ਹੁਣ ਮੁੰਡੇ ਦਾ ਆਖਰੀ ਵਕਤ ਆ ਗਿਆ ਤੇ ਕਪਾਟ ਖੁੱਲ੍ਹ ਗਏ। ਜਿਸ ਤਰ੍ਹਾਂ ਸੇਠ ਨੇ ਪਾਪ ਕਰਮ ਕੀਤਾ ਸੀ, ਉਹ ਸਾਰਾ ਅੱਗੇ ਆ ਖਲੋਤਾ। ਹੁਣ ਮੁੰਡਾ ਉੱਠ ਕੇ ਬੈਠ ਗਿਆ ਤੇ ਸੇਠ ਨੂੰ ਆਪਣੇ ਪਾਸ ਬਿਠਾ ਕੇ ਕਿਹਾ, ਸੇਠ, ਮੈਂ ਤੇਰੀ ਸੇਵਾ ਕੀਤੀ ਤੇ ਤੂੰ ਮੈਨੂੰ ਜ਼ਹਿਰ ਪਿਲਾਈ, ਉਸ ਦਾ ਫਲ ਮੋਹ ਰੂਪੀ ਮੁੰਡਾ ਮੈਨੂੰ ਮਿਲਿਆ। ਮੁੰਡੇ ਦੀ ਤੂੰ ਸੇਵਾ ਰੂਪੀ ਕਰਜ਼ਾ ਲਾਹਿਆ। ਮੈਂ ਤੇਰੀ ਸੇਵਾ ਕੀਤੀ ਤੇ ਤੂੰ ਮੇਰੀ ਸੇਵਾ ਕੀਤੀ, ਨਾ ਕੁਝ ਤੇਰੇ ਪੱਲੇ ਪਿਆ ਤੇ ਨਾ ਹੀ ਮੈਨੂੰ ਕੁਝ ਮਿਲਿਆ ਤੇ ਐਵੇਂ ਵਕਤ ਜ਼ਾਇਆ ਕੀਤਾ। ਮਾਨਸ ਸੇਵਾ ਖਰੀ ਦੁਹੇਲੀ, ਸਾਧ ਕੀ ਸੇਵਾ ਸਦਾ ਸੁਹੇਲੀ। ਭਾਵ ਨਾਮ ਜਪਦਾ ਜਾਂ ਕਿਸੇ ਨਾਮ ਜਪਣ ਵਾਲੇ ਦੀ ਸੇਵਾ ਕਰਦਾ ਤਾਂ ਇਹ ਵਕਤ ਵੀ ਸਫਲਾ ਹੋ ਜਾਂਦਾ। ਸੇਠ, ਤੇਰੀ ਮੇਰੀ ਸੇਵਾ ਕਰਨ ਨਾਲ ਦੋਨੋਂ ਹੀ ਖਾਲੀ ਰਹਿ ਗਏ। ਹੁਣ ਮੇਰਾ ਅੰਤ ਸਮਾਂ ਆ ਗਿਆ ਹੈ ਤੇ ਮੈਂ ਚੱਲਿਆ ਹਾਂ। ਹੁਣ ਸੇਠ ਨੇ ਕਿਹਾ, ਇਹ ਜੋ ਤੇਰੀ ਘਰਵਾਲੀ ਹੈ, ਇਸ ਦਾ ਕੀ ਹਾਲ ਹੋਵੇਗਾ? ਅੱਗੋਂ ਮੁੰਡੇ ਨੇ ਉੱਤਰ ਦਿੱਤਾ, ਇਹ ਉਹ ਡਾਕਟਰ ਹੈ ਜਿਸ ਨੇ ਪੰਜ ਸੌ ਰੁਪਏ ਲੈ ਕੇ ਜ਼ਹਿਰ ਦਿੱਤੀ ਸੀ। ਇਹ ਵੀ ਹੁਣ ਚੁੜ-ਚੁੜ ਕਰਕੇ ਆਪਣੀ ਉਮਰ ਬਿਹਾਵੇਗੀ। ਹੋਰ ਤੇਰਾ ਮੇਰਾ ਲੇਖਾ ਸਾਫ਼ ਹੋ ਗਿਆ ਹੈ ਤੇ ਪੰਜ ਸੌ ਰੁਪਇਆ ਤੇਰੇ ਵੱਲ ਬਚਦਾ ਹੈ, ਉਹ ਮੇਰੇ ਮਰਨੇ ਪਰ ਖਰਚ ਕਰ ਦੇਵੀਂ। ਇਹ ਗੱਲ ਕਹਿ ਕੇ ਨੌਕਰ ਲੰਮਾ ਪੈ ਗਿਆ ਤੇ ਪੈਣ ਸਾਰ ਪ੍ਰਾਣ ਨਿਕਲ ਗਏ। ਹੁਣ ਸੇਠ ਆਪਣੀ ਕੀਤੀ ਤੇ ਪਛਤਾਉਂਦਾ ਹੈ ਤੇ ਨਾਲੇ ਰੋਂਦਾ ਹੈ।
ਦੀਨ ਗਵਾਇਆ ਦੁਨੀ ਸਿਉ ਦੁਨੀ ਨਾ ਚਾਲੀ ਸਾਥ, ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹਾਥ। ਭਾਵ ਇਹ ਮਾਇਆ ਨਾ ਕਿਸੇ ਦੇ ਨਾਲ ਗਈ ਹੈ ਤੇ ਨਾ ਕਿਸੇ ਦੇ ਨਾਲ ਜਾਣੀ ਹੈ। ਇੱਕ ਦਫਾ ਮਰਦਾਨੇ ਨੇ ਕਿਹਾ, ਪਾਤਸ਼ਾਹ, ਬਹੁਤ ਦਿਨ ਹੋਏ ਹਨ ਭੁੱਖੇ ਨੂੰ, ਕਿਸੇ ਨਗਰ ਚੱਲੋ, ਪੇਟ ਦੀ ਅੱਗ ਬੁਝਾਓ। ਹਜ਼ੂਰ ਨੇ ਕਿਹਾ, ਮਰਦਾਨਿਆ, ਸਾਡਾ ਨਗਰ ਵਿੱਚ ਜਾਣ ਦਾ ਕੋਈ ਵਿਚਾਰ ਨਹੀਂ ਹੈ। ਤੂੰ ਰੋਟੀ ਖਾਣੀ ਹੈ ਤਾਂ ਇਸ ਪਿੰਡ ਤੋਂ ਖਾ ਆ। ਅੱਗੋਂ ਬੇਨਤੀ ਕੀਤੀ, ਪਾਤਸ਼ਾਹ, ਮੇਰੇ ਪੱਲੇ ਕੁਝ ਹੈ ਨਹੀਂ ਤੇ ਮੰਗ ਖਾਣਾ ਤੁਸੀਂ ਕੁਝ ਕਹਿੰਦੇ ਹੋ, ਸਾਡਾ ਧਰਮ ਨਹੀਂ ਹੈ ਤੇ ਤੁਹਾਡੇ ਬਿਨਾਂ ਮੈਨੂੰ ਪੁੱਛਣਾ ਕਿਸਨੇ ਹੈ। ਹਜ਼ੂਰ ਨੇ ਕਿਹਾ, ਮਰਦਾਨਿਆ, ਤੂੰ ਸਾਡੇ ਹੁਕਮ ਅਨੁਸਾਰ ਚੱਲਿਆ ਹੈ, ਛੱਤੀ ਪਦਾਰਥ ਤੇਰੇ ਪੈਰ ਚੁੰਮਣਗੇ। ਅੱਗੋਂ ਮਰਦਾਨੇ ਨੇ ਸੱਤ ਬਚਨ ਕਿਹਾ। ਹੁਣ ਸਤਿਗੁਰੂ ਤਾਂ ਇੱਥੇ ਬੈਠ ਗਏ ਤੇ ਮਰਦਾਨਾ ਨਗਰ ਵਿੱਚ ਚਲਾ ਗਿਆ। ਜਿਸ ਨੇ ਮਰਦਾਨੇ ਨੂੰ ਦੇਖਿਆ ਉਹੀ ਚਰਨੀਂ ਆ ਲੱਗਾ। ਜੋ ਕੁਝ ਵੀ ਜਿਸ ਦੇ ਪਾਸ ਸੀ ਉਹ ਮਰਦਾਨੇ ਦੇ ਅੱਗੇ ਰੱਖ ਦਿੱਤਾ। ਲੱਡੂ, ਪੇੜੇ, ਜਲੇਬੀਆਂ, ਦੁੱਧ ਆਦਿਕ ਪਦਾਰਥ ਅੱਗੇ ਰੱਖੇ। ਕਿਸੇ ਨੇ ਬਸਤਰ ਸੀਤੇ ਹੋਏ, ਕਿਸੇ ਨੇ ਥਾਨ ਸਿਲਕ, ਲੱਠਾ, ਮਲਮਲ ਆਦਿਕ। ਹੋਰ ਇਸਤਰੀਆਂ ਨੇ ਜੇਵਰ ਆਦਿਕ ਸੋਨੇ ਚਾਂਦੀ ਦੇ ਮਰਦਾਨੇ ਦੇ ਅੱਗੇ ਰੱਖ ਦਿੱਤੇ। ਮਰਦਾਨਾ ਵੇਖ ਕੇ ਨਿਹਾਲ ਹੋ ਗਿਆ, ਪੰਡ ਬੰਨ੍ਹੀ ਤੇ ਸਤਿਗੁਰੂ ਦੇ ਪਾਸ ਆ ਗਿਆ। ਅੱਗੋਂ ਹਜ਼ੂਰ ਨੇ ਕਿਹਾ, ਮਰਦਾਨਿਆ, ਇਹ ਕੀ ਚੁੱਕ ਲਿਆਂਦਾ ਹੈ? ਮਰਦਾਨੇ ਨੇ ਬੇਨਤੀ ਕੀਤੀ, ਪਾਤਸ਼ਾਹ, ਤੇਰੇ ਬਚਨਾਂ ਦੇ ਸਦਕੇ ਇਹ ਬੇਅੰਤ ਪਦਾਰਥ ਮਿਲਿਆ ਹੈ। ਹਜ਼ੂਰ ਨੇ ਕਿਹਾ, ਤੈਨੂੰ ਕਿਹਾ ਸੀ ਰੋਟੀ ਖਾ ਕੇ ਆ, ਤੂੰ ਪੰਡ ਬੰਨ੍ਹ ਕੇ ਲੈ ਆਇਆ ਹੈ। ਅਸੀਂ ਅੱਜ ਇੱਥੇ ਕੱਲ੍ਹ ਕਿਤੇ, ਤੂੰ ਐਡੀ ਭਾਰੀ ਪੰਡ ਕਿੱਥੇ-ਕਿੱਥੇ ਚੁੱਕੀ ਫਿਰੇਂਗਾ। ਅੱਗੋਂ ਮਰਦਾਨੇ ਨੇ ਕਿਹਾ, ਪਾਤਸ਼ਾਹ, ਮੈਂ ਆਪੇ ਚੁੱਕ ਲਵਾਂਗਾ। ਜਦੋਂ ਵੀ ਘਰ ਜਾਈਦਾ ਹੈ ਖਾਲੀ ਹੱਥ ਜਾਈਦਾ ਹੈ। ਹੁਣ ਇਹ ਪਦਾਰਥ ਦੇਖ ਕੇ ਮਾਂ ਖੁਸ਼ ਹੋਵੇਗੀ ਤੇ ਘਰਵਾਲੀ ਬਾਲ ਬੱਚਾ ਸਾਰੇ ਇੱਜ਼ਤ ਤੇ ਸੇਵਾ ਕਰਨਗੇ। ਅੱਗੇ ਸਾਰੇ ਮਖੱਟੂ ਸਮਝਦੇ ਹਨ ਤੇ ਕਹਿੰਦੇ ਹਨ, ਸਾਲ-ਸਾਲ ਦੋ-ਦੋ ਸਾਲ ਬਾਹਰ ਲਾ ਆਉਂਦੇ ਹਨ ਤੇ ਘਰ ਖਾਲੀ ਮੁੜ ਆਉਂਦੇ ਹਨ। ਹਜ਼ੂਰ ਨੇ ਕਿਹਾ, ਜਾ ਵਾਪਸ ਦੇ ਆ, ਸਾਡਾ ਬਚਨ ਮੰਨ। ਹੁਣ ਮਰਦਾਨੇ ਨੇ ਕਿਹਾ, ਮਹਾਰਾਜ, ਕਿਸੇ ਪਾਸੋਂ ਮੰਗ ਕੇ ਤਾਂ ਨਹੀਂ ਲਈ, ਲੋਕਾਂ ਨੇ ਆਪੇ ਹੀ ਦਿੱਤੀ ਹੈ। ਫਿਰ ਹਜ਼ੂਰ ਨੇ ਕਿਹਾ, ਸਾਡਾ ਬਚਨ ਮੰਨ, ਵਾਪਸ ਮੋੜ ਕੇ ਆ। ਮਰਦਾਨੇ ਨੇ ਕਿਹਾ, ਪਾਤਸ਼ਾਹ, ਮੈਂ ਕਿਸੇ ਨੂੰ ਜਾਣਦਾ ਨਹੀਂ, ਪਤਾ ਨਹੀਂ ਕੌਣ ਕੀ ਦੇ ਗਿਆ ਹੈ, ਕਿਹਨੂੰ ਵਾਪਸ ਕਰਾਂ। ਹਜ਼ੂਰ ਨੇ, ਚੰਗਾ ਮਰਦਾਨਿਆ, ਉੱਥੇ ਪਰੇ ਕਰਕੇ ਸੁੱਟ ਦੇ। ਹੁਣ ਮਰਦਾਨੇ ਨੇ ਕਿਹਾ, ਮਹਾਰਾਜ, ਤੁਸੀਂ ਤਾਂ ਇਉਂ ਡਰਦੇ ਹੋ ਜਿਵੇਂ ਮੋਇਆ ਸੱਪ ਹੋਵੇ। ਹਜ਼ੂਰ ਨੇ ਕਿਹਾ, ਤੂੰ ਤਾਂ ਮੋਇਆ ਕਹਿੰਦਾ ਹੈ, ਅਸੀਂ ਇਸ ਨੂੰ ਜਿਉਂਦਾ ਸੱਪ ਕਹਿੰਦੇ ਹਾਂ। ਮਰਦਾਨਿਆ, ਉਹ ਦੇਖ ਤਿੰਨ ਬੰਦੇ ਆਉਂਦੇ ਹਨ, ਇਹ ਪੰਡ ਇੱਥੇ ਰੱਖ ਦੇ, ਆ ਆਪਾਂ ਉਸ ਝਾੜੀ ਦੇ ਓਹਲੇ ਹੋ ਜਾਈਏ, ਫਿਰ ਅੱਖੀਂ ਦੇਖ ਤਮਾਸ਼ਾ, ਸੱਪ ਇਹਨਾਂ ਨੂੰ ਕਿਵੇਂ ਡੰਗ ਮਾਰਦਾ ਹੈ। ਪੰਡ ਇੱਥੇ ਰੱਖ ਕੇ ਸਾਹਿਬ ਇੱਕ ਝਾੜੀ ਦੇ ਓਹਲੇ ਹੋ ਗਏ। ਹੁਣ ਤਿੰਨੇ ਪੰਡ ਕੋਲੋਂ ਲੰਘੇ ਤਾਂ ਦੇਖ ਕੇ ਬੜੇ ਪ੍ਰਸੰਨ ਹੋਏ। ਪੰਡ ਖੋਲ੍ਹ ਕੇ ਦੇਖੀ ਤਾਂ ਕਹਿਣ ਲੱਗੇ, ਭਈ ਚੰਗਾ ਮਹੂਰਤ ਸੀ, ਜਦੋਂ ਘਰੇ ਚੱਲੇ ਸੀ, ਹੀਰੇ ਸੋਨੇ ਚਾਂਦੀ ਆਦਿਕ ਪਦਾਰਥ ਦੀ ਪੰਡ ਮਿਲ ਗਈ ਹੈ। ਕਿਉਂ ਭਈ ਗੋਪਾਲਿਆ, ਚੱਕੋ ਪੰਡ ਤੇ ਚਲੋ ਘਰ ਮੁੜ ਚੱਲੀਏ।
ਦੂਜੇ ਨੇ ਕਿਹਾ, ਭਈ ਭੁੱਖ ਲੱਗੀ ਹੈ, ਦੋ ਜਣੇ ਇੱਥੇ ਬੈਠ ਜਾਓ ਤੇ ਇੱਕ ਜਣਾ ਰੋਟੀਆਂ ਲੈ ਆਓ ਤੇ ਫਿਰ ਘਰ ਚੱਲੇ ਚੱਲਾਂਗੇ। ਇਸ ਵਿਚਾਰ ਅਨੁਸਾਰ ਇੱਕ ਜਣਾ ਰੋਟੀਆਂ ਲੈਣ ਪਿੰਡੋਂ ਚਲਾ ਗਿਆ ਤੇ ਦੋ ਜਣੇ ਪੰਡ ਖੋਲ੍ਹ ਬੈਠ ਗਏ ਤੇ ਆਪਸ ਵਿੱਚ ਵਿਚਾਰ ਕੀਤੀ, ਭਈ ਜੇ ਆਪਾਂ ਦੋਨੋਂ ਹੀ ਪੰਡ ਰੱਖ ਲਈਏ ਤਾਂ ਠੀਕ ਹੈ। ਹੁਣ ਰੋਟੀਆਂ ਵਾਲੇ ਨੇ ਸੋਚਿਆ, ਹੁਣ ਤਾਂ ਮੈਨੂੰ ਤੀਜਾ ਹਿੱਸਾ ਮਿਲੇਗਾ ਤੇ ਰੋਟੀਆਂ ਵਿੱਚ ਜ਼ਹਿਰ ਪਾ ਦੇਵਾਂ ਤਾਂ ਸਾਰੀ ਪੰਡ ਮੇਰੇ ਇਕੱਲੇ ਦੀ ਹੋ ਜਾਵੇਗੀ। ਇਸ ਵਿਚਾਰ ਅਨੁਸਾਰ ਰੋਟੀਆਂ ਵਿੱਚ ਜ਼ਹਿਰ ਪਾ ਦਿੱਤੀ ਤੇ ਲੈ ਕੇ ਵਾਪਸ ਆਇਆ। ਇਸ ਨੇ ਰੋਟੀਆਂ ਰੱਖੀਆਂ ਹੀ ਸਨ ਕਿ ਇੱਕ ਨੇ ਡਾਂਗ ਇੱਧਰ ਸਿਰ ਵਿੱਚ ਮਾਰੀ ਤੇ ਦੂਜੇ ਨੇ ਦੂਜੇ ਪਾਸੇ ਮਾਰੀ ਤੇ ਬੋਲਣ ਵੀ ਨਾ ਦਿੱਤਾ ਤੇ ਖਤਮ ਕਰ ਦਿੱਤਾ। ਹੁਣ ਨਿਹਾਲੇ ਨੇ ਕਿਹਾ, ਲਓ ਭਈ ਰੋਟੀ ਖਾਓ ਤੇ ਪੰਡ ਉਠਾਓ, ਚੱਲੀਏ ਘਰ ਨੂੰ। ਇਹਨਾਂ ਦੋਨਾਂ ਨੇ ਰੋਟੀਆਂ ਹੱਥਾਂ ਤੇ ਰੱਖ ਕੇ ਇੱਕ ਇੱਕ ਬੁਰਕੀ ਮੂੰਹ ਵਿੱਚ ਹੀ ਪਾਈ ਸੀ ਤੇ ਦੋਨੋਂ ਹੀ ਬੇਹੋਸ਼ ਹੋ ਕੇ ਇੱਕ ਇੱਧਰ ਲੰਮਾ ਪੈ ਗਿਆ ਤੇ ਦੂਜਾ ਉੱਧਰ ਲੰਮਾ ਪੈ ਗਿਆ, ਕਿਉਂਕਿ ਜ਼ਹਿਰ ਪਾਈ ਹੋਈ ਸੀ ਬਹੁਤੀ। ਹੁਣ ਤਿੰਨੇ ਹੀ ਮਰ ਗਏ ਤੇ ਪੰਡ ਉੱਥੇ ਹੀ ਪਈ ਰਹੀ। ਹੁਣ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿਣ ਲੱਗੇ, ਮਰਦਾਨਿਆ, ਉਹਨਾਂ ਦੇ ਨਾਲ ਤਾਂ ਨਹੀਂ ਗਈ, ਹੁਣ ਤੂੰ ਚੁੱਕ ਲੈ, ਸ਼ਾਇਦ ਤੇਰੇ ਨਾਲ ਚਲੀ ਜਾਵੇ। ਇਹ ਗੱਲ ਸੁਣ ਕੇ ਮਰਦਾਨਾ ਚਰਨਾਂ ਤੇ ਡਿੱਗ ਪਿਆ ਤੇ ਰੋ ਕੇ ਬੇਨਤੀ ਕੀਤੀ, ਪਾਤਸ਼ਾਹ, ਮੈਂ ਭੁੱਲ ਗਿਆ। ਬਾਬਾ ਜੀ ਨੇ ਕਿਹਾ, ਬੰਦੇ ਨਾਲ ਸੇਵਾ ਔਰ ਸਿਮਰਨ ਨੇ ਜਾਣਾ ਹੈ ਅਥਵਾ ਜੋ ਬੰਦਾ ਚੰਗੇ ਮੰਦੇ ਕਰਮ ਕਰਦਾ ਹੈ ਉਸਨੇ ਨਾਲ ਜਾਣਾ ਹੈ। ਸੱਜਣ ਸੇਈ ਨਾਲ ਮੈਂ ਚਲਦਿਆਂ ਨਾਲ ਚੱਲਣ, ਜਿੱਥੇ ਲੇਖਾ ਮੰਗੀਏ ਤਿੱਥੇ ਖੜੇ ਦਿਸਣ। ਭਾਵ ਚੰਗੇ ਕੰਮ ਸੱਜਣ ਤੇ ਮਾੜੇ ਕੰਮ ਦੁਸ਼ਮਣ, ਇਹਨਾਂ ਕਰਮਾਂ ਨੇ ਧਰਮਰਾਜ ਪਾਸ ਗਵਾਹੀ ਦੇਣੀ ਹੈ। ਪੁੰਨ ਦਾਨ ਜੋ ਬੀਜਦੇ ਸਭ ਧਰਮ ਰਾਏ ਕੈ ਜਾਈ। ਭਾਵ ਜੋ ਚੰਗੇ ਮੰਦੇ ਕਰਮ ਇੱਥੇ ਕੀਤੇ ਹਨ ਅਥਵਾ ਪੁੰਨ ਦਾਨ ਜੋ ਕੀਤਾ ਹੈ, ਇਸ ਦਾ ਹਿਸਾਬ ਕਿਤਾਬ ਦੇਖ ਕੇ ਧਰਮ ਧਰਮਰਾਜ ਨੇ ਸਵਰਗ ਨਰਕ ਜਾਂ ਜੂਨਾਂ ਵਿੱਚ ਭੇਜਣਾ ਹੈ ਤੇ ਜਿਸ ਨੇ ਨਾਮ ਜਪਿਆ ਹੈ ਉਸ ਨੂੰ ਧਰਮਰਾਜ ਸਤਿਕਾਰ ਨਾਲ ਦਰਗਾਹ ਵਿੱਚ ਭੇਜੇਗਾ। ਇਸ ਤਰ੍ਹਾਂ ਬਾਬਾ ਜੀ ਨੇ ਨਾਮ ਜਪਣਾ ਔਰ ਨਿਤਨੇਮ ਕਰਨ ਦੀ ਤਾਕੀਦ ਕੀਤੀ ਤੇ ਕਿਹਾ, ਆਤਮਾ ਸਿਆਂ, ਤੁਸੀਂ ਗੁਰੂ ਨੂੰ ਹਾਜ਼ਰ ਜਾਣ ਕੇ ਕੀਰਤਨ ਕਰਿਆ ਕਰੋ। ਹੋਰ ਪਤਲਾ ਜਿਹਾ ਮਲਮਲ ਦਾ ਰੁਮਾਲਾ ਲੈ ਕੇ ਸਾਬਣ ਨਾਲ ਧੋ ਕੇ ਮਾਇਆ ਕੱਢ ਲੈਣਾ ਤੇ ਜਪਜੀ ਦਾ ਪਾਠ ਕਰਦੇ ਕਰਦੇ ਗੁਰੂ ਗ੍ਰੰਥ ਸਾਹਿਬ ਦੇ ਸਾਰੇ ਪੱਤਰਾਂ ਤੇ ਫੇਰ ਲੈਣਾ। ਫਿਰ ਪਾਣੀ ਦੇ ਵਿੱਚ ਧੋ ਲੈਣਾ। ਜੇ ਪਾਣੀ ਕਾਲਾ ਹੋ ਜਾਏ ਤਾਂ ਗਿਲਾਨੀ ਨਹੀਂ ਕਰਨੀ। ਵਿੱਚ ਦੁੱਧ ਪਾ ਲੈਣਾ, ਵਿੱਚ ਮਿੱਠਾ ਪਾ ਲੈਣਾ। ਇਹ ਅੰਮ੍ਰਿਤ ਰੋਜ਼ ਥੋੜ੍ਹਾ ਥੋੜ੍ਹਾ ਪਿਲਾਈ ਜਾਣਾ। ਇਸ ਤਰ੍ਹਾਂ ਛਾਇਆ ਨਹੀਂ ਰਹੇਗੀ। ਅੱਗੋਂ ਆਤਮਾ ਸਿੰਘ ਨੇ ਸਤ ਬਚਨ ਕੀਤਾ। ਹੁਣ ਬਾਬਾ ਜੀ ਨੇ ਕਿਹਾ, ਜਦੋਂ ਨਾਮ ਬਾਣੀ ਵਿਸਰ ਜਾਂਦਾ ਹੈ ਉਦੋਂ ਸਾਰੇ ਦੁੱਖ ਆ ਚੰਬੜਦੇ ਹਨ। ਜੇ ਤਨ ਬਾਣੀ ਵਿਸਰ ਜਾਏ ਜਿਉ ਪੱਕਾ ਰੋਗੀ ਵਿਲ ਲਾਏ। ਭਾਵ ਬਾਣੀ ਗੁਰੂ ਦੀ ਬਾਂਹ ਹੈ, ਜੋ ਗੁਰੂ ਕੀ ਬਾਂਹ ਹੈ, ਜੋ ਗੁਰੂ ਕੀ ਬਾਂਹ ਫੜ ਲੈਂਦਾ ਹੈ ਤੇ ਨਿਤਨੇਮ ਪੱਕਾ ਕਰਦਾ ਹੈ, ਉੱਥੇ ਕੋਈ ਦੁੱਖ ਨਹੀਂ ਆਉਂਦਾ, ਜੇ ਆਉਂਦਾ ਹੈ ਤਾਂ ਹਵਾ ਵਾਂਗੂ ਲੰਘ ਜਾਂਦਾ ਹੈ।
ਆਤਮਾ ਸਿਆਂ, ਐਸਾ ਸਮਾਂ ਆਵੇਗਾ, ਤੇਰਾਂ ਦੀ ਗਿਣਤੀ ਹੋਵੇਗੀ, ਗੁਰਮੁਖੀ ਅੱਖਰ ਪ੍ਰਧਾਨ ਹੋਣਗੇ। ਜਗਤ ਗੁਰੂ ਗੁਰੂ ਨਾਨਕ ਨੇ ਜਿੱਥੇ ਜਿੱਥੇ ਚਰਨ ਪਾਏ ਹਨ, ਝੰਡਾ ਗੁਰੂ ਨਾਨਕ ਦਾ ਝੁੱਲੇਗਾ। ਜੋ ਗੁਰੂ ਨਾਨਕ ਨੂੰ ਮੰਨੇਗਾ, ਪੂਜੇਗਾ, ਉਸ ਦੀ ਲੋਕ ਪਰਲੋਕ ਵਿੱਚ ਮਾਨਤਾ ਹੋਵੇਗੀ। ਇਸ ਤੋਂ ਅੱਗੇ ਹਜ਼ੂਰ ਨੇ ਭਵਿੱਖ ਬਚਨ ਬਹੁਤ ਕੀਤੇ ਜੋ ਦਾਸ ਲਿਖਣ ਤੋਂ ਸੰਕੋਚ ਕਰਦਾ ਹੈ। ਅਸਲੀ ਬਚਨ ਤਾਂ ਉਹਨਾਂ ਦਾ ਇਹੋ ਹੈ ਕਿ ਜਿੱਥੇ ਵੀ ਕੋਈ ਬੈਠਾ ਹੈ, ਉੱਥੇ ਹੀ ਨਾਮ ਬਾਣੀ ਦਾ ਨਿਤਨੇਮ ਪੱਕਾ ਕਰੇ, ਉਸ ਨੂੰ ਤੱਤੀ ਹਵਾ ਨਹੀਂ ਲੱਗੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।